ਬਾਬਾ ਭਾਗੀ ਸ਼ਾਹ ਦਰਬਾਰ ਸ਼੍ਰੀਪੰਡੇਣ ਦੇ ਸੰਚਾਲਕ ਰੂਬੀ ਮਹੰਤ ਜੀ ਵੱਲੋਂ ਇਹ ਸਾਰੀ ਸੇਵਾ ਦਿੱਤੀ ਗਈ। ਬਾਬਾ ਭਾਗੀ ਸ਼ਾਹ ਦਰਬਾਰ ਸ਼੍ਰੀਪੰਡੇਣ ਦੇ ਸੰਚਾਲਕ ਰੂਬੀ ਮਹੰਤ ਜੀ, ਪਾਇਲ ਮਹੰਤ, ਕਾਲੂ ਪਹਿਲਵਾਨ, ਸੋਨੂ ਪਹਿਲਵਾਨ, ਸੁਨੀਲ ਪੁੰਬੋਤਾੜ, ਹਰਦੀਪ ਰਜਵਾਲ, ਲੱਕੀ ਰਜਵਾਲ, ਅੰਕੂ ਰਜਵਾਲ, ਸੱਜੂ ਰਜਵਾਲ, ਸੰਜੂ ਰਜਵਾਲ, ਸਾਬਕਾ ਸਰਪੰਚ ਰਜਵਾਲ ਦੀਪਕ ਕੁਮਾਰ ਲਾਡੀ, ਸ਼ਿਵ ਸੈਨਾ ਪ੍ਰਧਾਨ ਤਲਵਾੜਾ ਹਰਜਿੰਦਰਪਾਲ ਸਿੰਘ ਹੈਪੀ, ਸੈਂਡੀ ਤਲਵਾੜਾ ਸੇਵਾ ਵਿੱਚ ਹਾਜ਼ਰ ਹਾ।
ਰੂਬੀ ਮਹੰਤ ਜੀ ਵੱਲੋਂ ਮੁਕੇਰੀਆਂ ਹਲਕੇ ਦੇ ਹੜ੍ਹ ਪ੍ਰਭਾਵਿਤ ਖੇਤਰ ਪਿੰਡ ਹਲੇੜ, ਮੋਤਲਾ, ਮਹਿਤਾਬਪੁਰ, ਕੋਲਿਆਂ ਅਤੇ ਤਿਉੜਿਆਂ ਦੇ ਨਾਲ ਲੱਗਦੇ ਹਿਮਾਚਲ ਪ੍ਰਦੇਸ਼ ਨੂੰ ਵੀ ਰਾਹਤ ਸਮੱਗਰੀ ਵੰਡੀ ਗਈ, ਜਿਸ ਵਿੱਚ ਪ੍ਰਭਾਵਿਤ ਲੋਕਾਂ ਨੂੰ ਪਾਣੀ ਦੀ ਪੇਟੀਆਂ, ਆਟਾ, ਦਾਲਾਂ, ਡੰਗਰਾਂ ਜਾਨਵਰਾਂ ਲਈ ਪੱਠੇ ਅਤੇ ਹੋਰ ਲੋੜੀਂਦਾ ਚੀਜ਼ਾਂ ਵੰਡੀਆਂ ਗਈ।
ਆਜੋ ਜਾਣਦੇ ਹਾਂ ਪਲਕ।
ਮਹੰਤ ਜੀ ਦਾ ਕੀ ਕਹਿਣਾ ਹੈ?
ਪਲਕ ਜੀ ਤਲਵਾੜਾ ਤੋਂ, ਸ਼ਿਵ ਤਲਵਾੜਾ ਤੋਂ ਹੈਪੀ ਜੀ ਪਹੁੰਚੇ ਹੈ। ਤੁਸੀਂ ਇੱਥੇ ਪਹੁੰਚੇ ਹੋ, ਤੁਸੀਂ ਦੇਖਿਆ ਕਿ ਬਿਲਕੁਲ ਇਸ ਵੇਲੇ ਦਰਿਆ ਦੇ ਕੰਢੇ ਹਾਂ ਅਸੀਂ ਔਰ ਬੜੇ ਹੀ ਲੋਕ ਇੱਥੇ ਪਰੇਸ਼ਾਨ ਹੈ। ਲਗਾਤਾਰ ਪਾਣੀ ਜਿਹੜਾ ਉਹ ਵੱਧਦਾ ਜਾ ਰਿਹਾ ਤੇ ਤੁਸੀਂ ਇੱਥੇ ਪਹੁੰਚੇ, ਕੀ ਕੀਤਾ ਤੁਸੀਂ ਔਰ ਕੀ ਕਹਿਣਾ ਤੁਹਾਡਾ ਜੀ?
ਹਾਂਜੀ, ਮੈਂ ਪਲਕ ਮਹੰਤ ਤਲਵਾੜੇ ਤੋਂ ਬੋਲ ਰਹੀ ਹਾਂ। ਹਾਂਜੀ, ਇੱਧਰ ਅਸੀਂ ਆਏ ਹਾਂ ਮੰਡ ਦੇ ਵਿੱਚ। ਇੱਧਰ ਲੋਕਾਂ ਦਾ ਬਹੁਤ ਬੁਰਾ ਹਾਲ ਆ। ਸੇਵਾ ਲੈ ਕੇ ਆਏ ਆ, ਪੱਠੇ, ਪਾਣੀ ਜੋ ਵੀ ਸਰਦਾ ਆਪਣੇ ਭਰਾਵਾਂ ਦੇ ਨਾਲ। ਇਹ ਹੈਪੀ ਹੈ ਮੇਰਾ ਭਰਾ, ਸ਼ਿਵ ਸੈਨਾ ਦਾ ਪ੍ਰਧਾਨ। ਬਾਕੀ ਸਾਡੇ ਸਾਰੇ ਪਰਿਵਾਰ ਜਿੰਨੇ ਵੀ ਹੈਗੇ ਪਿੰਡਾਂ ਦੇ ਵਿੱਚੋਂ, ਸਾਰੇ ਸੰਯੋਗ ਦੇ ਨਾਲ ਅਸੀਂ ਆਏ ਆ ਇਹਨਾਂ ਦੀ ਸੇਵਾ ਕਰਨ। ਮੇਰੇ ਗੁਰੂ ਜੀ ਗਏ ਆ ਤੇ ਬੇੜੀ ਦੇ ਵਿੱਚ ਸਮਾਨ ਦੇਣ ਉਹਨਾਂ ਨੂੰ। ਚਾਰ ਪੰਜ ਪਿੰਡ ਇੱਧਰ ਡੁੱਬੇ ਪਏ ਆ, ਬਹੁਤ ਬੁਰਾ ਹਾਲ ਆ ਦੁਨੀਆ ਦਾ। ਹਾਂਜੀ।
ਕੱਲ ਨੂੰ ਜਦੋਂ ਇਹ ਪਾਣੀ ਥੱਲੇ ਆਣਾ, ਜਦੋਂ ਪਾਣੀ ਹੋਰ ਘਟ ਜਾਣਾ ਪਾਣੀ, ਉਸ ਤੋਂ ਬਾਅਦ ਕਾਫੀ ਪ੍ਰੋਬਲਮ ਜਿਹੜੀਆਂ ਆਣੀਆਂ, ਉਹਦੇ ਵਿੱਚ ਵੀ ਤੁਸੀਂ ਆਓਗੇ ਜਾਂ ਕਿੱਦਾਂ ਜੀ?
ਦਵਾਈਆਂ ਦੀ ਸੇਵਾ ਦੇਵਾਂਗੇ।
ਹਾਂਜੀ, ਆਵਾਂਗੇ, ਜ਼ਰੂਰ ਆਵਾਂਗੇ। ਦਵਾਈਆਂ ਦੀ, ਮੈਡੀਸਿਨ ਦੀ ਜ਼ਰੂਰਤ ਹੋਊਗੀ, ਕਿਉਂਕਿ ਬਿਮਾਰੀਆਂ ਬਹੁਤ ਫੈਲਣੀਆਂ ਬਾਅਦ ਦੇ ਵਿੱਚ, ਬਹੁਤ ਪ੍ਰੋਬਲਮ ਆਉਣੀਆਂ ਆ। ਮੈਡੀਸਿਨ ਦਵਾਂਗੇ, ਜਿੱਦਾਂ ਵੀ ਹੋਈ ਅਸੀਂ ਕਰਾਂਗੇ ਹੈਲਪ।
ਅਹ ਦੱਸੋ, ਕੀ ਨਾਮ ਆਪਣਾ?
ਮੇਰਾ ਨਾਮ ਜੀ ਅਨਿਲ ਠਾਕੁਰ, ਸਰਪੰਚ ਮਾਨਸਰ ਤੋਂ। ਹਾਂਜੀ।
ਸਰ ਜੀ, ਦੇਖ ਰਹੇ ਤੁਸੀਂ ਪੂਰੇ ਪੰਜਾਬ 'ਚ ਇਸ ਵੇਲੇ ਜਿਹੜਾ ਅਹ, ਪਾਣੀ ਕਰਕੇ ਅਹ, ਸਾਰੀ ਸੰਗਤ ਜਿਹੜੀ ਹੈ ਇਹ ਪਹੁੰਚ ਰਹੀ ਹੈ, ਅਹ, ਸਾਰਾ ਸਮਾਨ ਤੁਸੀਂ ਦੇਖ ਰਹੇ ਹੋ ਲੈ ਕੇ ਪਹੁੰਚ ਰਹੇ ਹੋ ਉੱਤੇ ਤੇ ਕੀ ਕਹਿਣਾ ਤੁਹਾਡਾ?
ਹਾਂਜੀ ਜੀ। ਅਹ ਇਹਦੇ ਵਿੱਚ ਮੈਂ ਸਭ ਤੋਂ ਪਹਿਲੇ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਰੂਬੀ ਮਾਈ ਜੀ, ਜਿਹੜੇ ਤਲਵਾੜਾ ਅਹ ਗੱਦੀ ਤੋਂ ਸ਼੍ਰੀ ਬਨਾਇਨ ਬਾਬਾ ਭਾਗੀ ਸ਼ਾਹ ਗੱਦੀ ਤੇ ਆਸੀਨ ਹੈ, ਉਹ ਇੱਥੇ ਅੱਜ ਆਪਣੇ ਸਾਥੀਆਂ ਨਾਲ ਪਹੁੰਚੇ। ਮੇਰੇ ਵੀਰ ਬੰਟੀ ਜੋਗੀ ਵੀ ਸਮਾਜ ਸੇਵੀ ਹੈ ਔਰ ਹਰ ਜਗ੍ਹਾ ਤੇ ਖੜੇ ਰਹਿੰਦੇ ਆ ਬੁਰਾਈ ਦੇ ਖਿਲਾਫ। ਉਹਨਾਂ ਦੀ ਸਾਰੀ ਟੀਮ, ਮੇਰੇ ਮਹੰਤ ਸਮਾਜ ਜਿਹੜਾ ਜਿਹੜੇ ਪ੍ਰਮਾਤਮਾ ਨੂੰ ਇਨਸਾਨਾਂ ਤੋਂ ਵੀ ਪਹਿਲਾਂ ਪ੍ਰਿਯ ਹੈ ਔਰ ਸਾਡੇ ਲਈ ਬੜੇ ਪੂਜਨੀय ਹੈਗੇ ਆ, ਤੇ ਬਾਕੀ ਵੀ ਮੇਰੇ ਮਿੱਤਰ, ਨਾਮ ਸਾਰੇ ਮੇਰੇ ਖਿਆਲ ਨਾਲ ਮੁਹਚਾ- ਮੁਹਤਾਜ ਨਹੀਂ ਹੈਗੇ ਪਰੀਚੇ ਦੇ, ਨਾਮ ਸਾਰੇ ਲੋਕੀ ਜਾਣਦੇ ਹੀ ਆ ਇਹਨਾਂ ਦੇ।
ਤਲਵਾੜੇ ਤੋਂ ਜਿੰਨੇ ਵੀ ਤਲਵਾੜੇ ਤੋਂ ਸੇਵਾਦਾਰ ਜੀ।
ਹਾਂ, ਸਾਰੇ। ਔਰ ਵਿਸ਼ੇਸ਼ ਤੌਰ ਤੇ ਮੈਂ ਅਹ, ਰੂਬੀ ਮਾਈ ਜੀ ਦਾ ਔਰ ਇਹਨਾਂ ਦੀ ਸਾਰੀ ਟੀਮ ਦਾ ਇੱਥੇ ਆਉਣ ਤੇ ਸਵਾਗਤ ਵੀ ਕਰਦਾ ਹਾਂ ਇਸ ਦੁੱਖ ਦੀ ਘੜੀ ਵਿੱਚ, ਔਰ ਤਲਵਾੜਾ ਖੇਤਰ ਦੇ ਲੋਕਾਂ ਨੇ ਜਿਹੜਾ ਇਸ ਅਹ, ਸਹਿਯੋਗ ਕੀਤਾ ਹੈ ਇਸ ਕੰਮ ਲਈ, ਜਿਹੜਾ ਇਸ ਵੇਲੇ ਲੋੜ ਹੈ, ਔਰ ਪੰਜਾਬ ਵੈਸੇ ਹੀ ਇਸ ਕੰਮ ਲਈ ਜਾਣਿਆ ਜਾਂਦਾ ਹੈ, ਤੇ ਅਸੀਂ ਤਾਂ ਹੀ ਹਰ ਵਾਰ, ਕਈ ਵਾਰ ਸਾਡੇ ਤੇ ਕਈ ਹਮਲੇ ਹੋਏ, ਅਸੀਂ ਉੱਥੋਂ ਨਿਕਲ ਕੇ ਬਾਹਰ ਆਏ ਹਾਂ। ਪੰਜਾਬ ਫਿਰ ਦਾਨੀ ਦਾਨ ਦੇ ਵਿੱਚ ਸਭ ਤੋਂ ਅੱਗੇ, ਅਤਿਥੀ ਦੇਵੋ ਭਵ ਵਿੱਚ ਸਭ ਤੋਂ ਅੱਗੇ ਇੱਕ ਆਪਣਾ ਇਹਨੇ ਨਾਮ ਬਣਾਇਆ, ਤੇ ਇਦਾਂ ਦੇ ਲੋਕਾਂ ਦੇ ਸਹਿਯੋਗ ਨਾਲ ਹੀ ਹੋ ਪਾਉਂਦਾ। ਤੇ ਵਾਕਈ ਇਸ ਵੇਲੇ ਉਹ ਲੋਕਾਂ ਦੀ ਹਾਲਤ, ਜ਼ਮੀਨਾਂ ਰੁੜ ਗਈਆਂ ਔਰ ਫਸਲਾਂ ਤਹਿਸ ਨਹਿਸ ਹੋ ਗਈਆਂ, ਪਸ਼ੂ ਅਹ, ਵਿਚਾਰੇ ਪਾਣੀ ਤੋਂ ਅਹ, ਪਾਣੀ ਨਾਲ ਪਰੇਸ਼ਾਨ ਹੋਏ ਆ, ਬਿਮਾਰ ਹੋ ਰਹੇ ਆ, ਤੇ ਇਸ ਵੇਲੇ ਲੋੜ ਹੈ ਜਿਸ ਚੀਜ਼ ਦੀ ਉਹ ਬਾਖੂਬੀ ਨਿਭਾ ਰਹੇ ਆ। ਇਹਨਾਂ ਕੋਲੋਂ ਹੋਰ ਵੀ ਅਹ, ਲੋਕਾਂ ਨੂੰ ਪ੍ਰੇਰਨਾ ਲੈਣੀ ਚਾਹੀਦੀ ਹੈ। ਬੇਸ਼ੱਕ ਉਹ ਕੋਈ ਵੀ ਸੰਸਥਾ ਇਸ ਵੇਲੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਸਾਨੂੰ ਇਸ ਕੰਮ ਵਿੱਚ ਆਪਣਾ ਯੋਗਦਾਨ ਦੇਣਾ ਚਾਹੀਦਾ ਔਰ ਦੇ ਵੀ ਰਹੇ ਆ, ਇਹ 'ਚ ਕੋਈ ਸ਼ੱਕ ਨਹੀਂ। ਇੰਨਾ ਦਾਨ ਜਿੰਨਾ ਕਰ ਰਹੇ ਆ ਲੋਕੀ, ਮੇਰੇ ਖਿਆਲ ਨਾਲ ਇਹਦੇ ਲਈ ਅਸੀਂ ਉਹਨਾਂ ਦੇ ਬੜੇ ਅਹ, ਰਿਣੀ ਰਵਾਂਗੇ ਔਰ ਧੰਨਵਾਦੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਸ ਵੇਲੇ ਸਾਡੇ ਇਸ ਇਲਾਕੇ ਦੀ ਬਾਂਹ ਫੜੀ ਹੈ, ਔਰ ਇਹ ਇਕੱਲੇ ਇੱਧਰ ਨਹੀਂ ਸੇਵਾ ਨਿਭਾ ਰਹੇ, ਬਾਕੀ ਖੇਤਰਾਂ 'ਚ ਵੀ ਆਪਣੀ ਸੇਵਾ ਨਿਭਾਈ ਹੈ ਇਹਨਾਂ ਨੇ। ਤੇ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਹਾਂ ਤੇ ਇੱਧਰ ਆਉਣ ਤੇ ਸਵਾਗਤ ਵੀ ਕਰਦਾ ਕਿ ਇਸ ਦੁੱਖ ਦੀ ਘੜੀ ਵਿੱਚ ਇਹ ਆਪਣਾ ਇਹਨਾਂ ਨੇ ਇੰਨਾ ਕੀਮਤੀ ਯੋਗਦਾਨ ਦਿੱਤਾ ਹੈ।
ਸਰ, ਇਸ ਵੇਲੇ ਅਹ, ਤੁਸੀਂ ਕਿੱਦਾਂ ਵੇਖ ਰਹੇ ਹੋ ਕਿ ਇਹ ਜਿਹੜੇ ਤਲਵਾੜੇ ਵਾਲੇ ਆ, ਇਸ ਲਈ ਕਿੱਥੇ ਪਹੁੰਚ ਰਹੇ ਆ ਇਸ ਵੇਲੇ ਮੌਕੇ ਤੇ?
ਇਹ ਜੀ ਅਸੀਂ ਜਾਣਾ ਹੈ ਇਸ ਵੇਲੇ ਕੁਲੀਆਂ, ਕੋਲੀਆਂ ਔਰ ਮੋਤਲਾ, ਹੋਰ ਵੀ ਜਿੱਥੋਂ ਜਿੱਥੋਂ ਅਸੀਂ ਇਨਫੋਰਮੇਸ਼ਨ ਲਈ ਹੈ ਕਿ ਜਿੱਥੇ ਲੋੜ ਹੈ, ਕਿਉਂਕਿ ਕਈ ਵਾਰੀ ਕਈ ਚੀਜ਼ਾਂ ਜਿਹੜੀਆਂ ਉੱਥੇ ਪ੍ਰੋਵਾਈਡ ਪਹਿਲਾਂ ਹੋ ਜਾਂਦੀਆਂ ਤੇ ਬਾਰ-ਬਾਰ ਅਸੀਂ ਉੱਥੇ ਇੱਕੋ ਚੀਜ਼ ਪਹੁੰਚਾਈ ਜਾਵਾਂਗੇ ਤੇ ਉਹ ਵੀ ਮੇਰੇ ਖਿਆਲ ਨਾਲ ਖਰਾਬ ਕਰਨ ਵਾਲੇ। ਆਟਾ ਜੇ ਅਸੀਂ ਜਮ੍ਹਾਂ ਹੋ ਗਿਆ ਛੇ ਮਹੀਨੇ ਦਾ ਤੇ ਛੇ- ਆਟਾ ਤੇ ਮਹੀਨਾ ਇੱਕ ਨਹੀਂ ਚੱਲਦਾ। ਇਸ ਕਰਕੇ ਜਲੋ ਵਹਾਂ ਜਹਾਂ ਜ਼ਰੂਰਤ ਹੈ ਔਰ ਜਿਸ ਚੀਜ਼ ਦੀ ਲੋੜ ਹੈ, ਉਹ ਚੀਜ਼ ਅਸੀਂ ਪ੍ਰੋਵਾਈਡ ਕਰਵਾਈਏ। ਦੇਖੋ, ਚਾਰੇ ਦੀ ਲੋੜ ਹੈ ਤੇ ਚਾਰਾ ਵੀ ਲੈ ਕੇ ਆਏ ਆ ਔਰ ਗੱਡੀ ਰਾਸ਼ਨ ਨਾਲ ਭਰੀ ਹੈ, ਫਰੂਟ ਭਰਿਆ ਹੈ, ਸਨੈਕਸ ਹੈ, ਜਿਹੜੀ ਚੀਜ਼ ਬਾਕੀ ਇਹਨਾਂ ਨੇ ਥੋੜਾ ਐਕਸਟਰਾ ਸਮਾਨ, ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਮਹੰਤ ਜੀ ਕਿ ਉਹ ਚੀਜ਼ ਲੈ ਕੇ ਆਓ ਜਿਹੜੀ ਪਹਿਲਾਂ ਨਹੀਂ ਆਈ ਹੋਈ, ਕਿਉਂਕਿ ਅਗਰ ਅਸੀਂ ਆਟੇ ਦਾ ਹੀ ਡੰਪ ਲਾ ਦਿਆਂਗੇ ਤੇ ਉਹ ਸਾਰਾ waste of money, waste of donation, ਤੇ ਉਹ ਦਾਨ ਵੀ ਜਿਹੜਾ ਹੈ ਉਹ ਉਚਿਤ ਨਹੀਂ ਹੁੰਦਾ ਜਿਹੜਾ ਅਹ, ਕੋਈ ਅਰਥ ਹੀ ਨਾ ਆਵੇ। ਹਾਂਜੀ।
ਔਰ ਤੁਸੀਂ ਦੇਖ ਰਹੇ ਹੋ ਕਿ ਅਹ, ਜਿੱਦਾਂ ਇਹ ਪਾਣੀ ਜਿਹੜਾ ਥੱਲੇ ਆਣਾ, ਉਸ ਤੋਂ ਬਾਅਦ ਵੀ ਕਾਫੀ ਜਿਹੜੀਆਂ ਮੁਸ਼ਕਲਾਂ ਜਿਹੜੀ
ਜੀ, ਉਦੋਂ ਮੁਸ਼ਕਲਾਂ ਅਹ, ਪੈਦਾ ਹੋਣੀਆਂ। ਮੈਂ ਤੇ ਇਹ ਵੀ ਬੇਨਤੀ ਕਰਦਾ ਤੁਹਾਡੇ ਇਸ ਚੈਨਲ ਦੇ ਮਾਧਿਅਮ ਤੋਂ ਸਾਡੇ ਨੈਸ਼ਨਲ ਚੈਨਲ ਦੋ ਭਾਈ ਸਾਹਿਬ ਨਰੇਸ਼ ਜੀ, ਨਰੇਸ਼ ਜੀ, ਨਰੇਸ਼ ਸ਼ਰਮਾ ਜੀ, ਮੈਂ ਉਹਨਾਂ ਦਾ ਵੀ ਤੁਹਾ- ਤੁਹਾਡੇ ਚੈਨਲ ਦਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਜਿਹੜੇ ਵੀ ਚੈਨਲ ਇਸ ਵੇਲੇ ਸਾਡੇ ਨਾਲ ਗੱਲ ਕਰ ਰਹੇ ਹੈ।
ਹਾਂਜੀ, ਹਰੀਸ਼ ਸ਼ਰਮਾ ਜੀ,
ਬਿਲਕੁਲ ਸਹੀ ਸਵਾਲ ਕੀਤਾ ਹੈ ਕਿ ਅੱਜ ਤੇ ਸਾਰੇ ਹੀ ਚਲੇ ਹੋਏ ਆ, ਉਦੋਂ ਲੋੜ ਰਹਿਣੀ ਹੈ ਕਿ ਕਿਸ ਮਾਂ ਦਾ ਕੋਠਾ ਡਿੱਗਿਆ, ਕਿਸ ਮਾਂ ਦਾ ਸ਼ੈੱਡ ਡਿੱਗੀ ਹੈ, ਕਿਹੜਾ ਪਸ਼ੂ ਲਾਸ ਹੋਇਆ, ਪਸ਼ੂ ਧਨ ਲਾਸ ਹੋਇਆ ਤੇ ਕਿਹੜਾ ਜ਼ਿਮੀਂਦਾਰ ਬਰਬਾਦ ਹੀ ਹੋ ਗਿਆ, ਉਹਦੇ ਨਾਲ ਖੜੇ ਹੋਣ ਦੀ ਲੋੜ ਹੈ। ਇਸ ਵੇਲੇ ਤੇ ਅਸੀਂ ਆਪਣੀ ਭੂਮਿਕਾ ਨਿਭਾ ਰਹੇ ਹਾਂ ਔਰ ਇਸ ਤੋਂ ਬਾਅਦ ਪਾਣੀ ਸੁੱਕਣ ਤੋਂ ਬਾਅਦ ਬਿਮਾਰੀਆਂ ਨੇ ਬਿਮਾਰੀਆਂ ਨੇ ਵੀ ਇੱਕ ਆਪਣਾ ਰੂਪ ਧਾਰਨ ਕਰਨਾ, ਬੜਾ ਵਿਕਰਾਲ ਰੂਪ ਧਾਰਨ ਕਰਨਾ, ਡੇਂਗੂ ਦੀ ਮਾਰ ਪੈਣੀ ਹੈ। ਉਸ ਵੇਲੇ ਸਾਨੂੰ ਉਹਨਾਂ ਪਰਿਵਾਰਾਂ ਲਈ ਮੈਂ ਬੇਨਤੀ ਕਰਦਾ ਕਿ ਸਾਡੀਆਂ ਜਿੰਨੀਆਂ ਵੀ ਸੰਸਥਾਵਾਂ ਹੈ, ਮਹੰਤ ਜੀ ਨੂੰ ਵੀ ਬੇਨਤੀ ਕਰਦਾ ਕਿ ਆਪਣਾ ਆਸ਼ੀਰਵਾਦ ਉਸ ਵੇਲੇ ਵੀ ਦੇਣਾ ਹੈ ਤੇ ਸਾਰੇ ਇਲਾਕੇ ਦੀਆਂ ਜਿੰਨੀਆਂ ਵੀ ਸੰਸਥਾਵਾਂ ਇਸ ਵੇਲੇ ਆ ਰਹੀਆਂ, ਉਸ ਵੇਲੇ ਕਿਸੇ ਗਰੀਬ ਮਾਂ ਦਾ
ਦੇਖੋ, ਹੱਥ ਬੰਨ ਕੇ ਬੇਨਤੀ ਕਰਦੀ ਹੈ ਕਿ ਮੁਕੇਰੀਆਂ ਵਾਲੇ ਮਹੰਤਾਂ ਨੂੰ, ਪੰਘਾਲੇ ਵਾਲੇ ਮਹੰਤਾਂ ਨੂੰ, ਹਾਜੀਪੁਰ ਵਾਲੇ ਮਹੰਤਾਂ ਨੂੰ, ਜੋ ਇੱਧਰ ਏਰੀਏ 'ਚ ਮੰਗ ਕੇ ਖਾਂਦੇ ਆ, ਸਮਾਜ ਤੋਂ ਮੰਗਦੇ ਆ, ਠੀਕ ਹੈ, ਤੇ ਅੱਜ ਇਹਨਾਂ ਤੇ ਭੀੜ ਪਈ ਹੈ ਤੇ ਇਹਨਾਂ ਦੀ ਮਦਦ ਕਰੋ।
ਕਿਆ ਬਾਤ।
ਮੈਂ ਇਹਨਾਂ ਮਹੰਤਾਂ ਨੂੰ ਵੀ ਕਹਿਣਾ ਚਾਹੁੰਦੀ ਆਪਣੇ ਵੱਲੋਂ।
ਬਹੁਤ ਵਧੀਆ।
ਮੈਂ ਦੇਖੋ ਕਿੱਡੀ ਦੂਰੋਂ ਆਈ ਆ, ਇਹ ਤੁਹਾਡਾ ਆਪਣਾ ਏਰੀਆ ਇੱਧਰਲਾ, ਤੁਸੀਂ ਮੰਗਦੇ ਆ, ਤੁਸੀਂ ਵੱਧ ਤੋਂ ਵੱਧ ਇਹਨਾਂ ਵਿਚਾਰੇ ਗਰੀਬਾਂ ਦੀ ਸਹਾਇਤਾ ਕਰੋ। ਦੇਖੋ ਕਿੰਨੀ ਵਿਚਾਰੇ ਆਪਾਂ ਸਾਰੀ ਉਮਰ ਇਹਨਾਂ ਤੋਂ ਮੰਗ ਕੇ ਖਾਧਾ ਆ।
ਬਿਲਕੁਲ।
ਔਰ ਵੱਧ ਤੋਂ ਵੱਧ ਇਹਨਾਂ ਦੀ ਸੇਵਾ ਕਰੋ ਔਰ ਵੱਧ ਤੋਂ ਵੱਧ ਅੱਗੇ ਵੀ ਇਹਨਾਂ ਦੀ ਸੇਵਾ ਕਰਨੀ ਹੈ।
ਬਿਲਕੁਲ।
ਹਾਂਜੀ, ਮੈਂ ਹੱਥ ਬੰਨ੍ਹ ਕੇ ਬੇਨਤੀ ਮਹੰਤਾਂ ਨੂੰ ਕਰਦਾ।
ਪ੍ਰਣਾਮ।
ਰੂਬੀ ਮਾਨ ਜੀ, ਅੱਜ ਤੁਸੀਂ ਇੱਥੇ ਅਹ, ਕਿਹੜਾ ਪਿੰਡ ਹੈ ਜੀ? ਮੰਡ ਮਿਆਣੀ ਵਿੱਚ ਤੁਸੀਂ ਪਹੁੰਚੇ ਹੋ। ਦੇਖਿਓ ਪੂਰਾ ਅਹ, ਦਰਿਆ ਜਿਹੜਾ ਵਿੱਚ ਹੈ ਔਰ ਕਾਫੀ ਲੋਕ ਅੱਗੇ ਤੱਕ ਜਿਹੜੇ ਹੈ ਉਹ ਫਸੇ ਹੋਏ ਹੈ, ਤੇ ਕੀ ਕਹਿਣਾ ਤੁਹਾਡਾ ਜੀ?
ਬਸ ਜੀ, ਜਿਹੜੇ ਫਸੇ ਪਏ ਵਿਚਾਰੇ ਲੋਕ, ਉਹਨਾਂ ਨੂੰ ਮਾੜਾ ਮੋਟਾ ਦੇਣ ਆਏ ਆ ਸਾਰੇ। ਮੈਂ ਆਪਣੇ ਤਰਫ ਤਲਵਾੜੇ ਦੇ ਸਹਿਯੋਗ ਦੇ ਨਾਲ ਇੱਥੇ ਆਈ ਆ। ਮੈਂ ਇਹ ਵੀ ਕਹਿੰਨੀ ਆ, ਸਾਰੇ ਇੱਥੇ ਆਓ, ਇਹਨਾਂ ਨੂੰ ਵਿਚਾਰਿਆਂ ਨੂੰ ਰਾਸ਼ਨ ਪਾਣੀ ਦੇ ਕੇ ਜਾਓ ਔਰ ਡੰਗਰਾਂ ਨੂੰ ਪੱਠੇ ਜ਼ਰੂਰੀ ਆ, ਪੱਠੇ ਜ਼ਰੂਰ ਪਹੁੰਚਾਓ, ਵੱਧ ਤੋਂ ਵੱਧ ਟਰਾਲੀਆਂ ਤੂੜੀ, ਪੱਠੇ, ਚੋਕਰ। ਜੈ ਮਸਤਾਨ। ਚਲੋ ਕਰੋ ਸਟਾਰਟ।
ਧਿਆਨ ਨਾਲ ਬੈਠੇ ਹੋ।